ਅੰਤਰ ਪੀੜ੍ਹੀ ਸਿੱਖਿਆ ਦਾ ਧੁਰਾ ਹੈ, ਥੰਮ੍ਹ ਹੈ। ਪੂਰੇ ਵਿਸ਼ਵ ਦੇ ਵਿੱਚ ਬਹੁ ਭਾਸ਼ਾਵਾਦ, ਸੱਭਿਆਚਾਰਕ ਵਿਭਿੰਨਤਾ ਤੇ ਭਾਸ਼ਾਈ ਵੰਨ ਸੁਵੰਨਤਾ ਜਿਹੜੀ ਹੈ, ਇਹਨੂੰ ਉਤਸ਼ਾਹਤ ਕਰਨ ਦੇ ਲਈ ਇਹ ਦਿਨ ਮਨਾਇਆ ਜਾਂਦਾ ਹੈ। ਪਿਛਲੀ ਵਾਰੀ ਮੈਂ ਦੱਸਿਆ ਸੀ ਕਿ ਇੱਕੀ ਫਰਵਰੀ ਕਿਉਂ ਚੁਣਿਆ ਗਿਆ ਹੈ। ਢਾਕਾ ਯੂਨੀਵਰਸਿਟੀ ਜਿਹੜੀ ਹੈ, ਉਸ ਵੇਲੇ ਈਸਟ ਪਾਕਿਸਤਾਨ ਹੁੰਦਾ ਸੀ। ਉੱਥੇ ਉੱਨੀ ਸੌ ਅਠਤਾਲੀ ਦੇ ਵਿੱਚ ਈਸਟ ਪਾਕਿਸਤਾਨ ਵਿੱਚ ਹੀ ਤੇ ਇੱਧਰਲੇ ਵੈਸਟ ਪਾਕਿਸਤਾਨ ਦੇ ਵਿੱਚ ਵੀ ਉਰਦੂ ਲਾਗੂ ਕਰ ਦਿੱਤੀ ਗਈ। ਈਸਟ ਪਾਕਿਸਤਾਨ ਜਿਹੜਾ ਸੀ, ਉੱਥੇ ਬੰਗਾਲੀ ਜਿਹੜੇ ਸੀ ਉਹ ਬਹੁਮਤ ਵਾਲੇ ਸੀਗੇ, ਉਹਨਾਂ ਨੇ ਇਹਦਾ ਵਿਦਰੋਹ ਕੀਤਾ। ਉੱਨੀ ਸੌ ਬਵੰਜਾ ਵਿੱਚ ਇੱਕੀ ਫਰਵਰੀ ਨੂੰ ਵਿਦਰੋਹੀ ਜਿਹੜੇ ਸੀ, ਢਾਕਾ ਯੂਨੀਵਰਸਿਟੀ ਦੇ ਮੈਡੀਕਲ ਸਟੂਡੈਂਟ ਜਿਹੜੇ ਸੀ ਤੇ ਕੁਝ ਹੋਰ ਵੀ ਜਿਹੜੇ ਬੰਗਾਲੀ ਪ੍ਰੈਸ ਸੀਗੇ, ਉਹਨਾਂ ਉੱਤੇ ਗੋਲੀਆਂ ਚੱਲੀਆਂ। ਕਈ ਥਾਂ ਦੇ ਉੱਤੇ ਇਹ ਲਿਖਿਆ ਕਿ ਪੰਜ ਸ਼ਹੀਦ ਹੋਏ, ਕਈ ਥਾਂ ਤੇ ਅੱਠ ਵੀ ਲਿਖਿਆ ਮਿਲਦਾ, ਕਈ ਥਾਂ ਤੇ ਛੱਬੀ ਲਿਖਿਆ ਵੀ ਮਿਲਦਾ ਤੇ ਚਾਰ ਸੌ ਜ਼ਖਮੀ ਹੋਏ। ਉਹਨਾਂ ਪੰਜ ਸ਼ਹੀਦਾਂ ਦੀ ਯਾਦ ਦੇ ਵਿੱਚ ਜਦੋਂ ਉੱਨੀ ਸੌ ਇਕਹੱਤਰ ਦੇ ਵਿੱਚ ਬੰਗਲਾਦੇਸ਼ ਬਣਿਆ ਤੇ ਉੱਥੇ ਇੱਕ ਸ਼ਹੀਦੇ ਮੀਨਾਰ ਬਣਾਈ ਗਈ, ਜਿੱਥੇ ਇਹ ਉਹਨਾਂ ਦੇ ਲਈ ਸਤਿਕਾਰ ਵਜੋਂ ਹਰ ਸਾਲ ਬੰਗਲਾਦੇਸ਼ੀ ਲੋਕ ਜਿਹੜੇ ਇਕੱਠੇ ਹੁੰਦੇ ਆ। ਉਸੇ ਹੀ ਦਿਨ ਨੂੰ ਮੁੱਖ ਰੱਖਦਿਆਂ ਹੋਇਆ ਯੂਨੈਸਕੋ ਨੇ ਦੋ ਹਜ਼ਾਰ ਦੇ ਵਿੱਚ ਇਸ ਦਿਨ ਨੂੰ ਪ੍ਰਵਾਨਿਤ ਕੀਤਾ ਤੇ ਪੂਰੀ ਦੁਨੀਆ ਦੇ ਵਿੱਚ ਮਲਟੀਲਿੰਗੁਅਲਿਜ਼ਮ, ਜਿਹਦਾ ਮਤਲਬ ਤਾਂ ਇਹ ਹੈ ਕਿ ਆਪਣੀ ਮਾਂ ਬੋਲੀ ਜ਼ਰੂਰ ਸਿੱਖੋ, ਪਰ ਨਾਲ ਜਿੰਨੀਆਂ ਵੀ ਭਾਸ਼ਾਵਾਂ ਸਿੱਖੋ, ਉਹ ਅੱਜ ਦਾ ਦੌਰ ਜਿਹੜਾ ਹੈ ਉਹਦੀ ਜ਼ਰੂਰਤ ਹੈ। ਜੇ ਆਪਾਂ ਆਪਣੀ ਮਾਂ ਬੋਲੀ ਨਹੀਂ ਸਿੱਖਾਂਗੇ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ ਕਿ ਜਿੰਨਾ ਚਿਰ ਪਰਿਵਾਰ ਦੇ ਵਿੱਚ, ਜਿੰਨਾ ਚਿਰ ਕਾਰੋਬਾਰ ਦੇ ਵਿੱਚ, ਜਿੰਨਾ ਚਿਰ ਰੁਜ਼ਗਾਰ ਦੇ ਵਿੱਚ, ਜਿੰਨਾ ਚਿਰ ਸੱਭਿਆਚਾਰ ਦੇ ਵਿੱਚ, ਜਿੰਨਾ ਚਿਰ ਅਸੀਂ ਆਲੇ ਦੁਆਲੇ ਸਾਰੇ ਜਿਹੜੇ ਆ ਉਹ ਆਪਣੀ ਮਾਂ ਬੋਲੀ ਵਿੱਚ ਗੱਲ ਨਹੀਂ ਕਰਦੇ ਤੇ ਆਪਣੀ ਮਾਂ ਬੋਲੀ ਦੇ ਉੱਤੇ ਮਾਣ ਨਹੀਂ ਕਰਦੇ, ਜਿਵੇਂ ਬੰਗਾਲੀ ਕਰਦੇ ਆ, ਦੱਖਣੀ ਭਾਰਤੀ ਕਰਦੇ ਆ, ਨਾਰਥ ਈਸਟ ਵਾਲੇ ਕਰਦੇ ਆ, ਹੋਰ ਜਿੰਨੇ ਵੀ ਹੈ। ਇੱਕ ਪੰਜਾਬੀਆਂ ਨੂੰ ਬਿਮਾਰੀ ਹੈ, ਗੁੱਸਾ ਨਾ ਕਰਨ ਮੇਰੀ ਗੱਲ ਸੁਣ ਕੇ, ਜਿਨ੍ਹਾਂ ਨੂੰ ਆਪਣੀ ਮਾਂ ਬੋਲੀ ਦੇ ਉੱਤੇ ਮਾਣ ਨਹੀਂ ਹੈ, ਜਿਹੜੇ ਇਹ ਸੋਚਦੇ ਹੈ ਕਿ ਪਤਾ ਨਹੀਂ ਅੰਗਰੇਜ਼ੀ ਨਾਲ ਸਟੇਟਸ ਵੱਧ ਜਾਣਾ। ਮੈਂ ਅੰਗਰੇਜ਼ੀ ਦਾ ਪ੍ਰੋਫੈਸਰ ਹਾਂ, ਪ੍ਰੋਫੈਸਰ ਚੱਢਾ ਵੀ ਅੰਗਰੇਜ਼ੀ ਦਾ ਸਾਰੀ ਉਮਰ ਪ੍ਰੋਫੈਸਰ ਰਿਹਾ। ਸਾਡੀ ਰੁਜ਼ਗਾਰ ਦੀ ਭਾਸ਼ਾ ਅੰਗਰੇਜ਼ੀ ਹੈ, ਸਾਡੀ ਮਾਂ ਦੀ ਕੁੱਖ ਦੀ ਭਾਸ਼ਾ ਪੰਜਾਬੀ ਹੈ। ਅਸੀਂ ਆਪਣੀ ਮਾਂ ਦੀ ਕੁੱਖ ਦਾ ਕਿਣਕਾ ਮਾਤਰ ਵੀ ਜੇ ਕਰਜ਼ਾ ਉਤਾਰਨਾ ਨਾ, ਕਿਣਕਾ ਮਾਤਰ ਵੀ, ਤਾਂ ਆਪਣੀ ਮਾਂ ਬੋਲੀ ਜਿਹੜੀ ਹੈ ਉਹਨੂੰ ਸਿੱਖਣਾ ਚਾਹੀਦਾ, ਉਹਨੂੰ ਬੋਲਣਾ ਚਾਹੀਦਾ। ਮੈਂ ਕਦੀ ਵੀ, ਤੇ ਮੈਨੂੰ ਇਹ ਪੱਕਾ ਯਕੀਨ ਹੈ ਕਿ ਅਸ਼ੋਕ ਨੇ ਵੀ ਕਦੀ ਵੀ, ਘਰ ਦੇ ਵਿੱਚ ਅਸੀਂ ਕਦੀ ਆਪਣੇ ਬੱਚਿਆਂ ਨਾਲ, ਆਪਣੀ ਘਰ ਵਾਲੀ ਨਾਲ ਆਪਸ ਵਿੱਚ ਹੀ ਅੰਗਰੇਜ਼ੀ ਵਿੱਚ ਗੱਲ ਨਹੀਂ ਕੀਤੀ। ਫਿਰ ਮੈਂ ਕਹਿੰਦਾ, ਰੁਜ਼ਗਾਰ ਦੀ ਭਾਸ਼ਾ ਕੋਈ ਵੀ ਹੋ ਸਕਦੀ ਹੈ, ਰੁਜ਼ਗਾਰ ਦੀ ਭਾਸ਼ਾ ਕੋਈ ਵੀ ਹੋ ਸਕਦੀ ਹੈ, ਪਰ ਮਾਂ ਬੋਲੀ ਜਿਹੜੀ ਹੈ ਇਹ ਸਾਡੀ ਮਾਂ ਦੀ ਕੁੱਖ ਦੀ ਭਾਸ਼ਾ ਹੈ। ਇਹ ਪਿਆਰ ਦੀ ਭਾਸ਼ਾ ਹੈ, ਇਹ ਗੁੱਸੇ ਦੀ ਭਾਸ਼ਾ ਹੈ, ਇਹ ਗਾਲ ਦੀ ਭਾਸ਼ਾ ਹੈ, ਇਹ ਮੁਹੱਬਤ ਦੀ ਭਾਸ਼ਾ ਹੈ। ਜਿੰਨਾ ਚਿਰ ਆਪਣੀ ਬੋਲੀ ਵਿੱਚ ਮੁਹੱਬਤ ਦਾ ਪ੍ਰਗਟਾਵਾ ਨਾ ਕਰੀਏ, ਜਿੰਨਾ ਚਿਰ ਧੜੀ ਪੱਕੀ ਦੀ ਗਾਲ ਨਾ ਕੱਢੀਏ। ਮੈਂ ਨਹੀਂ ਕਹਿੰਦਾ ਗਾਲਾਂ ਕੱਢੋ, ਮੈਂ ਨਹੀਂ ਕਹਿੰਦਾ, ਪਰ ਪੰਜਾਬੀ ਜਿੰਨਾ ਚਿਰ ਧੜੀ ਪੱਕੀ ਦੀ ਆਪਣੀ ਮਾਂ ਬੋਲੀ 'ਚ ਗਾਲ ਨਾ ਕੱਢੇ, ਸਵਾਦ ਜਿਹਾ ਨਹੀਂ ਆਉਂਦਾ, ਸਵਾਦ ਜਿਹਾ ਨਹੀਂ ਆਉਂਦਾ। ਜੋ ਮਰਜ਼ੀ ਕਹੀ ਜੋ, ਮੇਰਾ ਚੋਨਾ, ਮੇਰਾ ਬੇਬੀ, ਮੇਰਾ ਪੱਪੂ, ਮੇਰਾ ਫਲਾਨਾ, ਮੇਰਾ ਧਮਕੜਾ, ਲੇਕਿਨ ਜੋ ਪਿਆਰ, ਜੋ ਭਾਵਨਾ ਜਿਹੜੀ ਹੈ ਨਾ, ਜੋ ਭਾਵਨਾ, ਇਹਨੂੰ ਹਿੰਦੀ ਦਾ ਇੱਕ ਪਤਾਮਾ ਗਿਣਿਆ ਜਾਂਦਾ ਭਾਰਤੇਂਦੂ, ਉਹ ਇਹਨੂੰ ਨਿਜ ਭਾਸ਼ਾ ਕਹਿੰਦਾ। ਨਿਜ ਭਾਸ਼ਾ, ਉਹ ਕਹਿੰਦਾ ਨਿਜ ਭਾਸ਼ਾ ਬੋਲੇ ਬਿਨਾ ਹਿਰਦੇ ਦਾ ਸੂਲ ਨਹੀਂ ਮਿਟਦਾ, ਹਿਰਦੇ ਨੂੰ ਠੰਡ ਨਹੀਂ ਪੈਂਦੀ, ਹਿਰਦੇ ਦੀ ਪੀੜਾ ਨਹੀਂ ਮਿਟਦੀ, ਦੁੱਖ ਨਹੀਂ ਮਿਟਦਾ, ਕਾਲਜੇ ਨੂੰ ਠੰਡ ਨਹੀਂ ਪੈਂਦੀ ਜਿੰਨਾ ਚਿਰ ਮਾਂ ਬੋਲੀ ਨਾ ਬੋਲੀਏ। ਮਾਂ ਬੋਲੀ ਬੋਲੋ, ਪੰਜਾਬੀ ਤੇ ਮਾਣ ਕਰੋ, ਇਹ ਆਪਣੀ ਮਾਂ ਦੀ ਕੁੱਖ ਚੋਂ ਆਪਾਂ ਨੂੰ ਮਿਲੀ ਹੈ। ਇਸ ਚੇਤਨਾ ਦੇ ਲਈ ਇਹ ਗੁਰਮੀਤ ਭਲਾਈ, ਆਪਣਾ ਕਿਨੜਾ ਰਿੰਪੀ, ਇਹ ਹਰ ਸਾਲ ਜਾਗਰਤੀ ਮਾਰਚ ਜਿਹੜੀ ਹੈ ਉਹ ਕੱਢਦੇ। ਇੱਕ ਗੱਲ ਮੈਂ ਹੋਰ ਕਹਿਣੀ, ਮੈਂ ਅੱਗੇ ਵੀ ਕਹਿਣਾ, ਪੰਜਾਬੀ ਜਿਹੜੀ ਹੈ ਇਹਦਾ ਧਰਮ ਨਾਲ ਕੋਈ ਤਾਲੁਕ ਨਹੀਂ, ਪੰਜਾਬੀ ਜਿਹੜੀ ਹੈ ਇਹਦਾ ਜ਼ਾਤ ਨਾਲ ਕੋਈ ਤਾਲੁਕ ਨਹੀਂ। ਪੰਜਾਬੀ ਹਰ ਪੰਜਾਬੀ ਦੀ ਭਾਸ਼ਾ ਹੈ, ਪੰਜਾਬੀ ਹਿੰਦੂਆਂ ਦੀ ਭਾਸ਼ਾ ਹੈ, ਸਿੱਖਾਂ ਦੀ ਭਾਸ਼ਾ ਹੈ, ਮੁਸਲਮਾਨਾਂ ਦੀ ਭਾਸ਼ਾ ਹੈ, ਜੈਨੀਆਂ, ਬੋਧੀਆਂ, ਦਲਿਤ, ਐਸੀਜ਼, ਜਿੰਨੇ ਵੀ ਪੰਜਾਬ ਦੇ ਇਸ ਖਿੱਤੇ ਦੇ ਵਿੱਚ ਪੈਦਾ ਹੋਏ ਹੈ ਜਾਂ ਬਾਹਰ ਵੱਸਦੇ ਹੈ, ਚੌਦਾਂ ਪੰਦਰਾਂ ਕਰੋੜ ਪੰਜਾਬੀ ਹੈ, ਸ਼ਾਇਦ ਇਦੋਂ ਵੀ ਵਾਧੂ ਹੋਣ। ਇੱਕ ਦਿਨ ਮੈਂ ਪੜ੍ਹ ਰਿਹਾ ਸੀ ਤੇਰਾਂ ਕਰੋੜ ਤਾਂ ਪਾਕਿਸਤਾਨ ਦੇ ਵਿੱਚ ਹੀ ਹੈ। ਹਾਲਾਂਕਿ ਉੱਥੇ ਮਾਂ ਬੋਲੀ ਜਿਹੜੀ ਹੈ ਉਹ ਰਾਸ਼ਟਰੀ ਭਾਸ਼ਾ ਨਹੀਂ, ਉਰਦੂ ਆ, ਉਹਨਾਂ ਦੀ ਲਿਪੀ ਵੀ ਸ਼ਾਹਮੁਖੀ ਹੈ। ਚਲੋ ਇਹ ਨਹੀਂ ਵੀ ਲਿਪੀਆਂ ਦੋ ਹੋ ਸਕਦੀ ਹੈ। ਜਿੰਨੇ ਬਾਹਰਲੇ ਮੁਲਕਾਂ 'ਚ ਵੱਸਦੇ ਆ, ਪੰਜਾਬ ਤੋਂ ਬਾਹਰ ਵੱਸਦੇ ਆ, ਮੈਨੂੰ ਲੱਗਦਾ ਗੁਰਮੀਤ ਕੋਲ ਅੰਕੜੇ ਜ਼ਿਆਦਾ ਹੁੰਦੇ ਆ, ਸੋਲਾਂ ਸਤਾਰਾਂ ਕਰੋੜ ਤਾਂ ਪੰਜਾਬੀ ਜ਼ਰੂਰ ਹੋਣਗੇ ਦੁਨੀਆ 'ਚ। ਇਹਨਾਂ ਦੀ ਭਾਸ਼ਾ ਵੀ ਜਿਹੜੀ ਹੈ, ਜਿਹਨੂੰ ਆਪਾਂ ਦਸਵੀਂ ਭਾਸ਼ਾ ਗਿਣਦੇ ਆ ਮੁਲਕ ਦੀ, ਇਹਦੇ ਉੱਤੇ ਮਾਣ ਨਹੀਂ ਕਰਨਾ ਤਾਂ ਫਿਰ ਕਿਹੜੀ ਗੱਲ ਦੇ ਉੱਤੇ ਮਾਣ ਕਰਨਾ? ਲਿਪੀ ਸਿੱਖੋ, ਜ਼ਰੂਰ ਸਿੱਖੋ। ਜੇ ਲਿਪੀ ਨਾ ਰਹੀ ਤਾਂ ਬੋਲਣ ਵਾਲੇ ਸਾਡੇ ਵਰਗੇ ਮਰੀ ਜਾਣੇ ਆ। ਲਿਪੀ ਤੋਂ ਬਿਨਾਂ ਪੰਜਾਬੀ ਜ਼ਿੰਦਾ ਨਹੀਂ ਰਹਿਣੀ। ਲਿਪੀ ਵੀ ਜ਼ਰੂਰ ਸਿੱਖੋ। ਬਹੁਤ ਮਿਹਰਬਾਨੀ।
ਦਿਲ ਵਿੱਚ ਪੰਜਾਬੀ ਦਾ ਮਾਣ ਵਧਾ ਦਿਓ, ਦਿਲ ਵਿੱਚ ਪੰਜਾਬੀ ਦਾ ਮਾਣ ਵਧਾ ਦਿਓ। ਆਓ ਪੰਜਾਬੀ ਸਿੱਖੀਏ ਤੇ ਸਿਖਾਈਏ, ਆਓ ਪੰਜਾਬੀ ਸਿੱਖੀਏ ਤੇ ਸਿਖਾਈਏ, ਮਾਂ ਬੋਲੀ ਦਾ ਮਾਣ ਵਧਾਈਏ, ਮਾਂ ਬੋਲੀ ਦਾ ਮਾਣ ਵਧਾਈਏ। ਪੜ੍ਹਾਂਗੇ, ਪੜ੍ਹਾਵਾਂਗੇ, ਪੜ੍ਹਾਂਗੇ, ਪੜ੍ਹਾਵਾਂਗੇ, ਪੰਜਾਬੀ ਸਭ ਨੂੰ ਸਿਖਾਵਾਂਗੇ, ਪੰਜਾਬੀ ਸਭ ਨੂੰ ਸਿਖਾਵਾਂਗੇ। ਅੱਖਰ ਅੱਖਰ ਚੜ੍ਹਦੇ ਪੜ੍ਹਦੇ ਜਾਓ, ਅੱਖਰ ਅੱਖਰ ਪੜ੍ਹਦੇ, ਇੱਕ ਪੰਜਾਬੀ ਬੋਲ ਪੰਜਾਬੀ।
ਜੇ ਮਾਂ ਬੋਲੀ ਜਿਉਂਦੀ ਰਹੂਗੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਸਮੂਹ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਫਿਰ ਇਸ ਦਿਵਸ ਦੀ ਲੱਖ ਲੱਖ ਵਧਾਈ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਬੇਟੇ ਬੋਲੋ, ਪੰਜਾਬੀ ਮਾਂ ਬੋਲੀ ਜਿੰਦਾਬਾਦ।
ਪੰਜਾਬੀ ਮਾਂ ਬੋਲੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬੀ ਮਾਂ ਬੋਲੀ ਜਿੰਦਾਬਾਦ।
ਪੰਜਾਬੀ ਮਾਂ ਬੋਲੀ ਜਿੰਦਾਬਾਦ।
ਪੰਜਾਬੀ ਮਾਂ ਬੋਲੀ ਜਿੰਦਾਬਾਦ।
ਪੰਜਾਬੀ ਮਾਂ ਬੋਲੀ ਜਿੰਦਾਬਾਦ।
ਮੈਂ ਕੁਲਦੀਪ ਸਿੰਘ ਕੌਰਾ, ਜਨਰਲ ਸਕੱਤਰ, ਪੰਜਾਬ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਫਗਵਾੜਾ। ਅੱਜ ਪੰਜਾਬੀ ਕਲਾ ਤੇ ਸਾਹਿਤ ਕੇਂਦਰ ਫਗਵਾੜਾ ਵੱਲੋਂ ਪੰਜਾਬੀ ਭਾਸ਼ਾ ਨੂੰ ਉਹਦੀ ਮਾਂ ਬੋਲੀ ਦੇ ਵਾਸਤੇ ਜੋ ਚੇਤਨਾ ਮਾਰਚ ਕੱਢਿਆ ਜਾ ਰਿਹਾ ਹੈ, ਇੱਕ ਵਧੀਆ ਉਪਰਾਲਾ ਹੈ। ਪਰ ਮੈਂ ਪਿਛਲੇ ਸਮੇਂ ਵਿੱਚ ਵੀ ਦੇਖਦਾ ਰਿਹਾ, ਮਾਰਚਾਂ ਵਿੱਚ ਸ਼ਾਮਲ ਹੁੰਦਾ ਰਿਹਾ ਤੇ ਆਮ ਤੌਰ ਤੇ ਜੋ ਅੰਗਰੇਜ਼ੀ ਸਕੂਲਾਂ ਦੇ ਬੱਚੇ ਆ, ਉਹਨਾਂ ਨੂੰ ਬੁਲਾਇਆ ਹੁੰਦਾ ਆ, ਜਿੱਥੇ ਅੰਗਰੇਜ਼ੀ ਸਕੂਲਾਂ ਵਿੱਚ ਪੰਜਾਬੀ ਬੋਲਣ ਤੇ ਜਾਂ ਘਰਾਂ ਵਿੱਚ ਵੀ ਪੰਜਾਬੀ ਬੋਲਣ ਤੋਂ ਮਨ੍ਹਾ ਕੀਤਾ ਜਾਂਦਾ ਆ। ਚੰਗਾ ਹੋਵੇ ਜੇ ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਪੰਜਾਬੀ ਬੋਲਣ ਲਈ ਅਤੇ ਪੰਜਾਬੀ ਪੜ੍ਹਾਉਣ ਲਈ ਪਹਿਲੀ ਭਾਸ਼ਾ ਦੇ ਤੌਰ ਤੇ ਜਾ ਕੇ ਵੀ ਪ੍ਰਚਾਰ ਕੀਤਾ ਜਾਵੇ ਅਤੇ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਕੋਸ਼ਿਸ਼ ਕੀਤੀ ਜਾਵੇ ਪੰਜਾਬੀ ਬੋਲਣ ਵਾਲੇ ਸਕੂਲਾਂ ਨੂੰ ਵੀ ਇਸ ਵਿੱਚ ਸ਼ਾਮਲ ਕਰਨ ਦਾ ਯਤਨ ਕੀਤਾ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਪ੍ਰਬੰਧਕਾਂ ਨੂੰ ਬੇਨਤੀ ਕਰਦਾ, ਉਮੀਦ ਆ ਜ਼ਰੂਰ ਧਿਆਨ ਦੇਣ ਦੀ ਕਿਰਪਾਲਤਾ ਕਰਨਗੇ। ਧੰਨਵਾਦ।
ਅਤੇ ਪੰਜਾਬੀ ਵਿਰਸਾ ਟਰਸਟ ਵੱਲੋਂ ਅੱਜ ਜੋ ਆਪਾਂ ਆਪਣੀ ਮਾਂ ਬੋਲੀ ਪੰਜਾਬ ਨੂੰ ਸਤਿਕਾਰ ਦਿੰਦੇ ਹੋਏ ਅੱਜ ਜੋ ਇਹ ਚੇਤਨਾ ਮਾਰਚ ਕੱਢ ਰਹੇ ਹਾਂ, ਮੈਂ ਸਾਰੇ ਹੀ ਸੰਸਥਾ ਜਿੰਨੇ ਵੀ ਇਹ ਕਮੇਟੀ ਮੈਂਬਰਾਂ ਦੇ ਜਿਹੜੇ ਸਾਡੇ ਮੈਂਬਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਡੇ ਵਿਰਸੇ ਦੇ ਨਾਲ ਜੋੜਨ ਦੇ ਨਾਲ ਸਾਨੂੰ ਜੋੜ ਰਹੇ ਆ, ਬੱਚਿਆਂ ਨੂੰ ਸਾਰਿਆਂ ਨੂੰ ਪੰਜਾਬੀ ਵਿਰਸੇ ਦੇ ਨਾਲ ਜੋੜ ਰਹੇ ਆ। ਸੋ ਸਾਨੂੰ ਹਮੇਸ਼ਾ ਹੀ ਇਹ ਸਿਖਾਇਆ ਗਿਆ ਹੈ, ਪੰਜਾਬੀ ਬੋਲੀ ਦਾ ਸਤਿਕਾਰ ਕਰੋ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਾਂ ਆਪਣੀ ਮਾਂ ਬੋਲੀ ਪੰਜਾਬੀ ਦਾ ਹਮੇਸ਼ਾ ਸਤਿਕਾਰ ਕਰੀਏ ਔਰ ਆਪਣੇ ਬੱਚਿਆਂ ਨੂੰ ਵੀ ਔਰ ਸਾਰਿਆਂ ਨੂੰ ਪੰਜਾਬੀ, ਕਿਉਂਕਿ ਅੱਜ ਕੱਲ੍ਹ ਬੜਾ ਟ੍ਰੈਂਡ ਚੱਲ ਪਿਆ ਕਿ ਆਪਾਂ ਅੰਗਰੇਜ਼ੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ, ਮੈਂ ਨਹੀਂ ਕਹਿੰਦਾ ਕਿਉਂਕਿ ਵਿਦੇਸ਼ਾਂ ਦੇ ਵਿੱਚ ਵੀ ਆਪਾਂ ਬੱਚਿਆਂ ਨੇ ਕਈ ਤਰ੍ਹਾਂ ਦੇ ਕੰਮ ਕਰਨੇ ਹੁੰਦੇ ਆ, ਅੰਗਰੇਜ਼ੀ ਵੀ ਜ਼ਰੂਰੀ ਹੈ, ਦੇਸ਼ ਦੀ ਸਾਡੀ ਮਾਂ ਬੋਲੀ ਹਿੰਦੀ ਹੈ, ਹਿੰਦੀ ਵੀ ਜ਼ਰੂਰੀ ਹੈ, ਲੇਕਿਨ ਉਹਦੇ ਨਾਲ ਨਾਲ ਬੱਚਿਆਂ ਨੂੰ ਪੰਜਾਬੀ ਜਿਹੜੀ ਆ ਉਹ ਜ਼ਰੂਰ ਸਿਖਾਈਏ ਤਾਂ ਕਿ ਆਪਣੇ ਬੱਚੇ ਪੰਜਾਬ ਦਾ ਮਾਣ ਸਤਿਕਾਰ ਉਹ ਬਰਕਰਾਰ ਰੱਖਣ। ਬਹੁਤ ਬਹੁਤ ਧੰਨਵਾਦ।
ਆਓ ਫਰੋਜੀ, ਆਓ ਨਾਲ ਫਰੋਜੀ।
ਆਜੋ ਜੀ।
ਆਜੋ ਆਜੋ, ਇੱਧਰ ਆਓ, ਆਓ ਨਾਲ ਇਦਾਂ ਨਾ। ਆਓ ਜੀ, ਘੇਰਾ ਖੋਲ ਲਓ ਜੀ, ਆਓ ਪਿੱਛੇ ਆਜੋ। ਮੰਡੀ ਆਓ, ਹਰੀਪਾਲ ਜੀ, ਰਵੀ ਆਓ ਨਾਲ। ਆਓ ਭਾਜੀ।
ਪੰਜਾਬੀ ਮਾਂ ਬੋਲੀ ਨੂੰ ਉਤਸ਼ਾਹਤ ਕਰਨ ਲਈ, ਬੜਾਵਾ ਦੇਣ ਲਈ ਇਹ ਉਪਰਾਲੇ ਕਰਦੇ ਹਨ। ਉਸੇ ਕੜੀ ਵਿੱਚ ਅੱਜ ਫੇਰ ਇੱਕ ਬਹੁਤ ਵੱਡਾ ਇੱਕ ਜੱਥਾ ਜਿਹੜਾ ਹੈਗਾ ਬੱਚਿਆਂ ਦੇ ਰੂਪ ਦੇ ਵਿੱਚ ਪੂਰੇ ਫਗਵਾੜੇ ਦੇ ਵਿੱਚ ਸਮੂਹ ਪਰਿਕਰਮਾ ਕਰਕੇ ਫਗਵਾੜਾ ਬਲੱਡ ਬੈਂਕ ਵਿੱਚ ਆਊਗਾ। ਇਸ ਵਿੱਚ ਲੋਕਾਂ ਨੂੰ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਵੀ ਆਪਣੀ ਮਾਂ ਬੋਲੀ ਨੂੰ ਨਾ ਭੁੱਲਣ ਤੇ ਜਿਹੜੇ ਬੱਚੇ ਸਾਡੇ ਬਾਹਰ ਫੋਰਨ ਦੇ ਵਿੱਚ ਜਾ ਰਹੇ ਨੇ, ਆਪਣੀ ਪੰਜਾਬੀ ਨੂੰ ਉੱਥੇ ਵੀ ਯਾਦ ਕਰਨ। ਅਸੀਂ ਰਿੰਪੀ ਭਾਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹ ਜਿਹੜੇ ਪ੍ਰੋਗਰਾਮ ਇਦਾਂ ਹੀ ਕਰਾਉਂਦੇ ਰਹਿਣ ਤਾਂ ਜੋ ਸਾਡੀ ਮਾਂ ਬੋਲੀ ਹਮੇਸ਼ਾ ਸਾਰੇ ਬੰਦੇ ਦੇ ਮੂੰਹ ਤੇ ਚੜ੍ਹਦੀ ਰਹੇ। ਧੰਨਵਾਦ।
ਬਾਏ ਭਾਜੀ।
ਪ੍ਰਧਾਨ ਜੀ, ਇਧਰ ਆ, ਉਹ ਇਧਰ ਆ ਤੇ ਸਹੀ ਗੱਲ ਇੱਥੇ ਆ। ਤੇਰੇ ਤੇਰੇ ਕਰਕੇ ਮੈਂ
ਹਾਂਜੀ, ਥੋੜਾ ਖੋਲ ਜਾਓ ਪਿੱਛੇ ਨੂੰ। ਆਓ ਜੀ।
ਦੇਖਿਆ ਹੁਣ ਖੁਲਾਇਆ ਨਾ।
ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰੋ, ਸਤਿਕਾਰ ਕਰੋ, ਸਤਿਕਾਰ ਕਰੋ।
ਪੰਜਾਬੀ ਮਾਂ ਬੋਲੀ ਦਾ ਸਤਿਕਾਰ ਕਰੋ,
ਸਤਿਕਾਰ ਕਰੋ, ਸਤਿਕਾਰ ਕਰੋ।
ਇਹ ਪੰਜਾਬੀ ਨੇ, ਇਹ ਯੋਧੇ ਨੇ, ਇਹ ਦ੍ਰਿੜ ਨਿਸ਼ਚੇ ਵਾਲੇ ਨੇ, ਇਹ ਮਿਹਨਤੀ ਨੇ, ਇਹ ਪਾਰਦਰਸ਼ੀ ਨੇ। ਮੈਂ ਇਹ ਸੋਚਦਾ ਹਾਂ ਕਿ ਦੂਸਰੇ ਪਾਤਸ਼ਾਹ ਨੇ ਪੈਂਤੀ ਗੁਰਮੁਖੀ ਜਿਸ ਨੂੰ ਗੁਰਮੁਖੀ ਕਰ ਕੀਤੀ, ਇਹ ਤੋਂ ਪਹਿਲੇ ਵੀ ਸੀ, ਇਸ ਦੀ ਖੋਜ ਸਾਨੂੰ ਕਰਨੀ ਪਈ। ਪਰ ਮੈਂ ਸਮਝਦਾ ਕਿ ਸਾਈਂ ਬੁੱਲੇ ਸ਼ਾਹ, ਬਾਬਾ ਫਰੀਦ ਨੇ ਐਨੀ ਠੋਕ ਕੇ ਪੰਜਾਬੀ ਉਹ ਅੱਖਰਾਂ ਨੂੰ ਵਰਤਿਆ ਕਿ ਕਹਿਣ ਵਾਲੀ ਗੱਲ। ਮੈਂ ਐਪਰੀਸ਼ੀਏਟ ਕਰਦਾ। ਮੈਂ ਅਕਸਰ ਜਦੋਂ ਸਿੱਖ ਇਤਿਹਾਸ ਦੀ ਗੱਲ ਕਰਦਾ ਜਾਂ ਸਿੱਖ ਸਪਿਰਚੁਅਲ ਐਵੋਲੂਸ਼ਨ ਦੀ ਗੱਲ ਕਰਦਾ, I start from the ਗਿਆਰਾਂ ਸੌ ਸੱਤਰ ਬਾਬਾ ਫਰੀਦ, ਕਿਉਂਕਿ ਪੰਜਾਬੀ ਇੱਕ ਐਸੀ ਬੋਲੀ ਹੈ ਜੋ ਜਿੱਥੇ ਖੁਸ਼ਹਾਲੀ ਦੀ ਪ੍ਰਤੀਕ ਹੈ, ਉੱਥੇ ਇੱਕ ਧੜੱਲੇ ਦਾ ਦੇਸ਼ ਭਗਤੀ, ਕੌਮ ਭਗਤੀ ਤੇ ਆਪਣੇ ਮਿਸ਼ਨ ਪ੍ਰਤੀ ਵੀ ਇੱਕ ਧੜੱਲਾ ਰੱਖਦੀ ਹੈ। ਹਮੇਸ਼ਾ ਜਦੋਂ ਪੰਜਾਬੀ ਪੇਸ਼ ਹੋਏਗਾ, ਉਸ ਦੇ ਸਰੀਰ ਦੀ ਫੁਰਤੀ, ਚਿਹਰੇ ਦਾ ਰੰਗ, ਉਸ ਦਾ ਐਕਸ਼ਨ ਇਸ ਤਰ੍ਹਾਂ ਹੋਏਗਾ ਕਿ you will feel ਕਿ ਜਸਟ ਇੱਕ ਗੁਲਾਬ ਦਾ ਫੁੱਲ ਖਿੜਿਆ। ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬੀ ਬੋਲੀ ਦੀ ਮੈਮਰੀ ਅਤੇ ਯਾਦ ਦੇ ਵਿੱਚ ਫਗਵਾੜਾ ਨਿਵਾਸੀਆਂ ਵੱਲੋਂ ਉਸ ਨੂੰ ਮਨਾਉਂਦੇ ਹੋਏ ਸਾਰੀ ਪ੍ਰੈਸ ਹੈ, ਇੰਪੋਰਟੈਂਟ ਪਰਸਨਸ ਨੇ, ਇੰਡਸਟਰੀ ਹੈ, ਪੋਲੀਟੀਸ਼ੀਅਨਸ ਨੇ, ਮੇਰੀ ਬੇਟੀ ਐਮ ਐਸ ਪੀ ਇੱਥੇ ਆਈ ਹੈ, ਉਹਨਾਂ ਨੇ ਐਪਰੀਸ਼ੀਏਟ ਕੀਤਾ। So everybody happy now. So we known as a Punjabi in the whole of the world, and we are we people are very important in the whole, in the battlefield, in the every field of uh, education, science, health. ਪੰਜਾਬੀਆਂ ਨੇ ਬਹੁਤ ਵੱਡਾ ਮਾਰਕਾ ਮਾਰਿਆ ਦੁਨੀਆ ਵਿੱਚ। ਜਿਸ ਦੇਸ਼ ਵਿੱਚ ਗਏ ਨੇ, ਉਸ ਦੇਸ਼ ਦੀ ਬੱਲੇ ਬੱਲੇ ਕਰਕੇ ਆਪਣੀ ਮਿਹਨਤ ਤਨ ਤੇ ਮਨ ਤੇ ਧਨ ਦੇ ਨਾਲ ਉਸ ਦੇਸ਼ ਦੀ ਪ੍ਰਫੁੱਲਤਾ ਵਿੱਚ ਵਾਧਾ ਕਰਦੇ ਨੇ। ਮੈਂ ਅੱਜ ਪੰਜਾਬੀ ਦੇਸ਼ ਦੇ ਉੱਤੇ ਤੇ ਸਾਰੇ ਵੀ ਵੈਲ ਵਿਸ਼ਰ ਨੇ, ਸਭ ਨੂੰ ਲੱਖ ਲੱਖ ਮੁਬਾਰਕਾਂ। ਨਾਨਕ ਚੜ੍ਹਦੀ ਕਲਾ, ਪੰਜਾਬ ਗੁਰੂ ਫਤਿਹ।
ਮਾਂ ਬੋਲੀ ਦਿਵਸ ਦੇ ਮੌਕੇ ਤੇ ਫਗਵਾੜਾ ਦੀਆਂ ਵੱਖੋ ਵੱਖਰੀਆਂ ਸਾਹਿਤਿਕ ਤੇ ਸੱਭਿਆਚਾਰਕ ਸੰਸਥਾਵਾਂ ਵੱਲੋਂ ਪੰਜਾਬੀ ਬੋਲੀ ਸੰਬੰਧੀ ਚੇਤਨਾ ਮਾਰਚ ਜਿਹੜਾ ਹੈ ਕੱਢਿਆ ਗਿਆ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵਿਦਿਆਰਥੀ, ਪੰਜਾਬੀ ਪ੍ਰੇਮੀ, ਲੇਖਕ, ਬੁੱਧੀਜੀਵੀ ਸ਼ਾਮਲ ਹੋਏ ਨੇ। ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ ਕਿ ਪੰਜਾਬੀ ਸਾਡੀ ਮਾਂ ਬੋਲੀ ਹੈ, ਇਸ ਨੂੰ ਦਫ਼ਤਰਾਂ ਵਿੱਚ ਲਾਗੂ ਕੀਤਾ ਜਾਣਾ ਚਾਹੀਦਾ ਔਰ ਕਾਰੋਬਾਰੀ ਭਾਸ਼ਾ ਵੀ ਇਸ ਨੂੰ ਬਣਾਇਆ ਜਾਣਾ ਚਾਹੀਦਾ। ਮੈਂ ਅੱਜ ਦੇ ਇਸ ਦਿਹਾੜੇ ਤੇ ਸਾਰੇ ਸ਼ਾਮਲ ਹੋਏ ਜਿੰਨੇ ਵੀ ਲੋਕ ਨੇ, ਉਹਨਾਂ ਦਾ ਧੰਨਵਾਦ।